ਸਤਿ ਸ਼੍ਰੀ ਅਕਾਲ ਗੁਰਨਾਮ ਸਿੰਘ ਜੀ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ। ਦੱਸੋ, ਕੀ ਪ੍ਰੋਬਲਮ ਸੀ ਤੁਹਾਨੂੰ?
ਇਹ ਸਰ, ਮੇਰੇ ਇੱਥੇ ਨਾ ਚੁੱਕ ਪੈ ਜਾਂਦੀ ਸੀ ਪਿੱਠ 'ਚ। ਇਹ ਫਿਰ ਗਰਦਨ 'ਚ ਵੀ ਦੁਖਦਾ ਜੀ।
ਇਹ ਚੁੱਕ ਕਿੰਨੇ ਸਮੇਂ ਪਹਿਲਾਂ ਪੈਂਦੀ ਸੀ?
ਇਹ ਕਾਫੀ ਦੇਰ ਤੋਂ ਪੈਂਦੀ ਜੀ ਇਹ ਜੀ।
ਕਿੰਨਾ ਕੁ ਸਮਾਂ ਹੋ ਗਿਆ? 10-12 ਸਾਲ ਹੋ ਗਏ?
ਹੋ ਗਏ ਜੀ 10-12 ਸਾਲ ਹੋ ਗਏ ਸਰ।
12 ਸਾਲ ਹੋ ਗਏ।
ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਕਮਰ ਵਿੱਚ ਦਰਦ ਹੈ, ਇਹ ਦਰਦ ਹੁੰਦੇ ਹੋਏ ਲੱਤਾਂ ਵਿੱਚ ਜਾਂਦੀ ਸੀ?
ਲੱਤਾਂ ਵਿੱਚ ਵੀ ਜੀ, ਸਾਰਾ ਪੂਰਾ ਗਰਦਨ ਤੇ ਲੈ ਕੇ ਇੱਥੇ ਤੱਕ ਵੀ ਦੁਖਦਾ ਸੀ। ਖੜਾ ਨਹੀਂ ਹੁੰਦਾ ਸੀ ਕਿ ਟੇਢਾ ਕਰਕੇ ਚੱਲਦਾ ਸੀ ਮੈਂ ਜੀ।
ਠੀਕ ਹੈ। ਟੇਢਾ ਕਰਕੇ ਚੱਲਦੇ ਸੀ।
ਹਾਂਜੀ।
ਚੱਕਰ ਵਗੈਰਾ ਵੀ ਆਉਂਦੇ ਸੀਗੇ?
ਚੱਕਰ ਵੀ ਆ ਜਾਂਦੇ ਸੀ ਜੀ ਕਈ ਵਾਰ।
ਠੀਕ ਹੈ। ਤੇ ਜਦੋਂ ਤੁਸੀਂ ਮੈਨੂੰ ਦੱਸਿਆ ਕਿ ਤੁਹਾਡਾ ਆਪਰੇਟਰ ਦਾ ਕੰਮ ਸੀਗਾ, ਤੁਹਾਨੂੰ ਜ਼ਿਆਦਾ ਦੇਰ ਸਮੇਂ ਲਈ ਖੜੇ ਰਹਿਣਾ ਪੈਂਦਾ ਸੀ।
ਹਾਂਜੀ। ਅਸੀਂ ਸਰ 16-16 ਘੰਟੇ ਮਸ਼ੀਨ 'ਤੇ ਕੰਮ ਕਰਦੇ ਸੀ।
ਠੀਕ ਹੈ।
ਡੇ ਨਾਈਟ ਲੱਗਦਾ ਸੀ ਸਾਡਾ ਜੀ।
ਹਾਂਜੀ।
ਮਸ਼ੀਨ 'ਤੇ ਓਵਰ ਟਾਈਮ ਲੱਗਦਾ ਸੀਗਾ ਜੀ, ਤਾਂ ਹੀ ਫਿਰ ਆਰਾਮ ਕਰਨ ਦਾ ਇੰਨਾ ਟਾਈਮ ਨਹੀਂ ਮਿਲਦਾ ਸੀਗਾ ਜੀ। ਅਤੇ
ਤੇ ਇਹ ਕਮਰ ਦੇ ਵਿੱਚ ਜਿਹੜੀ ਦਰਦ ਹੈ, ਇਹਨੇ ਤੁਹਾਡੇ ਪ੍ਰੋਫੈਸ਼ਨ 'ਤੇ ਕਿੰਨਾ ਕੁ ਅਸਰ ਪਿਆ? ਤੁਹਾਡੇ ਮਤਲਬ ਕੰਮ ਕਾਜ 'ਤੇ ਕਿੰਨਾ ਕੁ ਜਿਹੜਾ ਅਸਰ ਪੈਣਾ ਸ਼ੁਰੂ ਹੋ ਗਿਆ ਸੀ?
ਇਹ 5-6 ਮਹੀਨੇ ਬਾਅਦ ਜੀ ਪੈਣਾ ਸ਼ੁਰੂ ਹੋ ਗਿਆ ਸੀ। ਅੱਖਾਂ ਦੀ ਨਿਗਾਹ ਦੀ ਕਮ ਹੋ ਗਈ ਸੀ ਜੀ।
ਨਿਗਾਹ ਵੀ ਘੱਟ ਹੋ ਗਈ ਸੀ।
ਹਾਂਜੀ।
ਠੀਕ ਹੈ। ਸਾਡੇ ਹਸਪੀਟਲ ਵਿੱਚ ਵਿਜ਼ਿਟ ਕਰਨ ਤੋਂ ਪਹਿਲਾਂ ਤੁਸੀਂ ਕਿੱਥੇ ਕਿੱਥੇ ਹੋਰ ਦਵਾਈ ਖਾ ਚੁੱਕੇ ਸੀ?
ਸਰ, ਅਸੀਂ ਮਨੀ ਮਾਜਰੇ ਵੀ ਦਵਾਈ ਖਾਧੀ ਜੀ, ਰਾਜਪੁਰੇ ਵੀ ਖਾਧੀ ਸਰ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਔਰ ਇੱਥੇ ਮੁਬਾਰਕਪੁਰ ਵੀ ਦਵਾਈ ਖਾਧੀ ਜੀ, ਕੋਈ ਫਰਕ ਨਹੀਂ ਪਿਆ ਸਰ।
ਉੱਥੇ ਦਵਾ ਕੋਈ ਫਰਕ ਨਹੀਂ ਪਿਆ। ਠੀਕ ਹੈ।
ਕੋਈ ਫਰਕ ਨਹੀਂ ਪਿਆ ਸਰ।
ਸਾਡੇ ਹਸਪੀਟਲ ਬਾਰੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਸਰ, ਇਹ ਹਸਪੀਟਲ ਦਾ ਪਤਾ ਮੈਨੂੰ ਇੱਥੇ ਸਾਡਾ ਕਿਰਾਏਦਾਰ ਹੈ ਜੀ।
ਹਾਂਜੀ।
ਇੱਕ ਇੱਥੇ ਰਹਿੰਦਾ ਜੀ, ਹੁਣ ਸਾਡੇ ਕੋਲ ਹੀ ਹੈ ਜੀ ਕਿਰਾਏਦਾਰ, ਉਹ ਦੱਸਿਆ, ਉਹਨੂੰ ਦੱਸਿਆ ਜੀ ਸਰ।
ਠੀਕ ਹੈ। ਠੀਕ, ਉਹਨੇ ਦੱਸਿਆ।
ਹਾਂਜੀ।
ਜਦੋਂ ਤੁਸੀਂ ਮੇਰੇ ਕੋਲ ਆਏ ਸੀ, ਤੁਸੀਂ ਕਿਸੇ ਦਾ ਸਹਾਰਾ ਲੈ ਕੇ ਆਏ ਸੀਗੇ, ਤੇ ਜਦੋਂ ਮੈਂ ਤੁਹਾਨੂੰ ਥੋਰਲੀ ਐਗਜ਼ਾਮਿਨ ਕੀਤਾ ਤੇ ਤੁਹਾਨੂੰ ਦੱਸਿਆ ਕਿ ਤੁਹਾਨੂੰ ਤੁਹਾਡੀ ਕਮਰ ਵਿੱਚ ਮਣਕੇ 'ਚ ਦਬਾਅ ਪੈ ਰਿਹਾ ਵਾ, ਤੇ ਮੈਂ ਇੱਕ ਮਹੀਨਾ ਤੁਹਾਨੂੰ ਦਵਾਈ ਖਿਲਾਈ ਹੈ। ਇੱਕ ਮਹੀਨਾ ਦਵਾਈ ਖਾ ਕੇ ਕਿੰਨੇ ਕੁ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਹਾਂਜੀ। ਸਰ, ਉਹੀ 10 ਕੁ ਦਿਨਾਂ ਬਾਅਦ ਫਰਕ।
ਪੈਣਾ ਸ਼ੁਰੂ।